ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਸੀ, ਜਿਸ ਦੀ ਕਿ ਆਰੰਭਤਾ ਗੁਰਦੁਆਰਾ ਧੂਬਰੀ ਸਾਹਿਬ ਅਸਾਮ ਤੋਂ 21 ਅਗਸਤ ਨੂੰ ਹੋਈ ਸੀ। ਦੱਸ ਦਈਏ ਕਿ ਜੋ ਕਿ ਵੱਖ-ਵੱਖ ਰਸਤਿਆਂ ਤੋਂ ਹੁੰਦਾ ਹੋਇਆ ਅੱਜ ਕਲਾਨੌਰ ਵਿਖੇ ਪੁੱਜਿਆ, ਜਿੱਥੇ ਕਿ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਵੱਧ ਚੜ੍ਹ ਕੇ ਹਾਜ਼ਰੀ ਭਰੀ ਗਈ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਪੇਸ਼ ਹੈ ਇਸ ਸੰਬੰਧੀ ਖਾਸ ਰਿਪੋਰਟ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਮਰਪਿਤ ਜਿਹੜੀ ਆ ਪ੍ਰਕਾਸ਼ ਪਾਲਕੀ ਜਿਹੜੀ ਸਾਹਿਬ ਜਾ ਰਹੀ ਆ। ਸੋ ਸਾਡੇ ਨਾਲ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਇਹ ਕਿਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਇਹ ਆਰੰਭਤਾ ਜਿਹੜੀ ਆ ਹੋਈ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਜਿਹੜਾ ਨਗਰ ਕੀਰਤਨ ਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਨੂੰ ਜਿਹੜਾ ਇਹ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ। ਇਹਦੀ ਆਰੰਭਤਾ ਅਸਾਮ ਦੇ ਵਿੱਚੋਂ ਗੁਰਦੁਆਰਾ ਧੂਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ ਤੇ ਸਾਰੇ ਭਾਰਤ ਦੇ ਜਿੰਨੇ ਵੀ ਨੇ ਸਟੇਟਾਂ ਨੇ ਇੰਡੀਆ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਆਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਏ, ਉਹ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਵੇਗਾ ਜੀ।
ਜੇ ਪੰਜਾਬ ਦੀ ਤਾਂ ਗੱਲ ਹੈ, ਪੰਜਾਬ ਤੋਂ ਬਾਹਰ ਉੱਥੇ ਕਿਵੇਂ ਲੋਕਾਂ ਦਾ, ਸੰਗਤਾਂ ਦਾ ਜ਼ਬਰਦਸਤ?
ਜਿਵੇਂ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਾ ਸਿੱਖ ਰਹਿੰਦਾ ਏ ਨਾ, ਜਦੋਂ ਗੁਰੂ ਪਾਤਸ਼ਾਹ ਜੀ ਦੇ ਸੰਬੰਧਿਤ ਕੋਈ ਵੀ ਸਮਾਗਮ ਹੁੰਦਾ ਏ ਤੇ ਉਹ ਸਿੱਖ 'ਚ ਚਾਅ ਪੈਦਾ ਹੋ ਜਾਂਦਾ। ਜਿੰਨਾ ਉਤਸ਼ਾਹ ਇੱਥੇ ਪੰਜਾਬ ਦੇ ਵਿੱਚ ਸੰਗਤਾਂ ਦਾ ਏ, ਉਹਦੇ ਨਾਲੋਂ ਦੂਣਾ ਤੀਣਾ ਉਤਸ਼ਾਹ ਜਿਹੜਾ ਸੀ ਉੱਥੇ ਬਾਹਰ ਦੀਆਂ ਸੰਗਤਾਂ ਨੇ ਵੀ ਵਿਖਾਇਆ ਏ। ਸੰਗਤਾਂ ਦਾ ਬਹੁਤ ਵੱਡਾ ਇਕੱਠ, ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਕੇ ਸਵਾਗਤ ਕਰਨ ਵਾਸਤੇ ਪਹੁੰਚਦੇ ਸਨ।
ਮਤਲਬ ਕਿੰਨੇ ਦਿਨ ਪਹਿਲਾਂ ਜਿਹੜਾ ਇੱਧਰ ਜੀ ਇਲਾਕੇ ਦੇ ਵਿੱਚ ਲਾਗੇ ਰੋਡ ਲੱਗ ਲੱਗੇ ਇਲਾਕੇ ਅਨਾਉਂਸਮੈਂਟ ਜਿਹੜੀ ਕਰਾ ਦਿੱਤੀ?
ਵੇਖੋ ਜੀ, 15 ਤੋਂ 20 ਦਿਨ ਪਹਿਲਾਂ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰਚਾਰਕ ਢਾਡੀ ਕਵੀਸ਼ਰਾਂ ਦੀਆਂ, ਮੈਨੇਜਰ ਸਾਹਿਬ ਹੁਣਾਂ ਦੇ ਨਾਲ ਜਾਂ ਸਕੱਤਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਜੀ ਨਾਲ, ਤੇ ਉਹਦੇ ਵਿੱਚ ਸਾਨੂੰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ, ਤੇ ਉਹ ਸਾਰਾ ਨਗਰਾਂ ਦੇ ਵਿੱਚ ਜਾ ਕੇ ਕੋਈ 20-25 ਦਿਨ ਪਹਿਲਾਂ ਜਿਹੜਾ ਇਹ 15, 20, 25 ਦਿਨ ਪਹਿਲਾਂ ਜਿਹੜਾ ਉਹ ਸਾਰੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਕਰਨ ਵਾਸਤੇ ਪ੍ਰਚਾਰਕ ਪਹੁੰਚੇ ਸਨ ਜੀ।
ਕਿੰਨੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉੱਥੋਂ ਜਿਹੜੀਆਂ ਬਾਬਾ ਜੀ ਦੀਆਂ ਆਈਆਂ ਨੇ?
ਨਾਲ ਜਿਸ ਤਰ੍ਹਾਂ ਸੰਗਤ ਸਹਿਯੋਗ ਕਰਦੀ ਆ ਜੀ, ਉਹਦੇ ਨਾਲ ਜਿਸ ਤਰ੍ਹਾਂ ਆਪਾਂ ਪਾਲਕੀ ਸਾਹਿਬ ਵਾਲੀ ਬੱਸ ਆ, ਸ਼ਸਤਰਾਂ ਵਾਲੀ ਆ, ਤੇ ਤਿੰਨ ਚਾਰ ਬੱਸਾਂ ਹੋਰ ਨੇ ਜਿਹੜੀਆਂ ਨਾਲ ਸੰਗਤ ਦੀਆਂ ਤੇ ਬਾਕੀ ਕੁਝ ਪ੍ਰਬੰਧਕ ਜਨਾਂ ਦੀਆਂ, ਸਾਰੀਆਂ ਜਿਹੜਾ ਇਹ ਕਾਫਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ।
ਤੇ ਬਾਬਾ ਇਹ ਕਿੰਨੇ ਜਿਹੜੇ ਸਟੇ ਨੇ, ਇਹ ਦਿਨ ਦੇ ਪੜਾਅ ਨੇ ਕਿ ਜਾਂ ਰਾਤ ਵੀ ਜਿਹੜੀ ਸੰਗਤ ਚੱਲਦੀ?
ਵੇਖੋ ਜੀ, ਜਿਵੇਂ ਪੜਾਅ ਪਹਿਲਾਂ ਤੈਅ ਕਰ ਦਿੱਤੇ ਜਾਂਦੇ ਨੇ, ਜਿਵੇਂ ਛੇਹਰਟਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਜੀ, ਤੇ ਉਹਦਾ ਪੜਾਅ ਪਹਿਲਾਂ ਤੈਅ ਸੀ ਕਿ ਡੇਰਾ ਬਾਬਾ ਨਾਨਕ ਅਸੀਂ ਪਹੁੰਚ ਕੇ ਵਿਸ਼ਰਾਮ ਕਰਨਾ। ਤੇ ਡੇਰਾ ਬਾਬਾ ਨਾਨਕ ਨਗਰ ਕੀਰਤਨ ਨੂੰ ਪਹੁੰਚਦਿਆਂ ਜੀ ਰਾਤ 12 ਵਜੇ ਨੇ, 1 ਵੱਜ ਗਿਆ। ਪਰ ਜਿਹੜਾ ਟੀਚਾ ਮਿਥਿਆ ਹੁੰਦਾ ਏ, ਟੀਚੇ ਤੇ ਜਾ ਕੇ ਸਮਾਪਤੀ ਜਿਹੜੀ ਆ ਹੁੰਦੀ ਆ, ਪੜਾਅ ਹੁੰਦਾ। ਬਾਕੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਫਰਕ ਪੈਂਦਾ ਏ ਕਿ ਨਗਰ ਕੀਰਤਨ ਆਪਣੇ ਟਾਈਮ ਦੇ ਨਾਲ ਚੱਲ ਰਿਹਾ।